ਅੱਜ ਅਸੀਂ ਜਿਹੜਾ ਸਰਕਾਰੀ ਹਸਪਤਾਲ ਅਜਨਾਲਾ ਆ, ਉਹਦੇ ਵਿਖੇ ਮੈਂ ਲੰਘ ਰਿਹਾ ਸਾਂ ਔਰ ਬਹੁਤ ਲੋਕ ਪਰੇਸ਼ਾਨ ਸੀ, ਬਾਹਰ ਖੜ੍ਹੇ ਸੀ। ਮੈਂ ਉਤਰ ਕੇ ਉਹਨਾਂ ਨੂੰ, ਕਿਉਂਕਿ ਮੇਰੀ ਆਦਤ ਹੈ, ਜਦੋਂ ਲੰਘਦੇ ਆਉਂਦੇ ਹਰ ਇੱਕ ਨੂੰ ਮਿਲ ਲਈਦਾ। ਜਦੋਂ ਉਹਨਾਂ ਨੂੰ ਮਿਲਿਆ, ਉਹਨਾਂ ਨੇ ਆਪਣੇ ਦੁੱਖੜੇ ਸੁਣਾਏ ਕਿ ਆ ਕੇ ਵੇਖੋ, ਡਾਕਟਰ ਕੋਈ ਨਹੀਂ ਹੈਗਾ। ਵਾਕਿਆ ਹੀ ਜਦੋਂ ਮੈਂ ਇੱਥੇ ਆਇਆ, ਮੇਰਾ ਕਰੀਬ 1:30, 2 ਕੁ ਵਜੇ ਦਾ ਟਾਈਮ ਹੋਣਾ, 2, 2:15, 2 ਕੁ ਵਜੇ ਦਾ, 1:45 ਦਾ। ਕੋਈ ਡਾਕਟਰ ਨਹੀਂ ਇੱਥੇ ਹੈਗਾ, ਜਦ ਕਿ ਟਾਈਮ ਵੇਖੋ ਲਿਖਿਆ, ਰਜਿਸਟ੍ਰੇਸ਼ਨ ਸਮਾਂ 9 ਤੋਂ 3 ਆ, 9 ਤੋਂ 1 ਆ, ਪਰ ਕੋਈ ਵੀ ਅੱਜ ਜਿੰਨੇ ਬੰਦੇ ਇੱਥੇ ਮਿਲੇ, ਘੱਟੋ ਘੱਟ 60-70 ਲੋਕ ਜਿਨ੍ਹਾਂ ਨੇ ਪਰਚੀਆਂ ਲਈਆਂ, ਸਵੇਰ ਦੇ 8 ਵਜੇ ਦੇ ਆਉਂਦੇ ਆ, ਉੱਠ ਕੇ ਚਲੇ ਜਾਂਦੇ ਆ। ਕੁਝ ਡਾਕਟਰ ਇੱਥੇ ਕੰਟੀਨਿਊ ਕੰਮ ਕਰਦੇ, ਜਿਨ੍ਹਾਂ 'ਚ ਕੋਈ ਥੋੜ੍ਹੀ ਬਹੁਤੀ ਇਨਸਾਨੀਅਤ ਹੈਗੀ। ਬਹੁਤੇ ਡਾਕਟਰ ਪ੍ਰਾਈਵੇਟ ਹਸਪੀਟਲਾਂ 'ਚ ਪ੍ਰੈਕਟਿਸ ਕਰਦੇ ਆ, ਇੱਥੇ ਛੁੱਟੀ ਲਿਖ ਦਿੰਦੇ ਆ, ਕਿਤੇ ਕੋਈ ਐਮਰਜੈਂਸੀ ਡਿਊਟੀ ਪਾਉਣ ਦਾ, ਕਿਉਂਕਿ ਇਹਨਾਂ ਨੇ ਆਪਣੀਆਂ ਖਾਨਾ ਪੂਰਤੀਆਂ ਫਾਈਲਾਂ 'ਚ ਠੀਕ ਰੱਖਣੀਆਂ ਹੁੰਦੀਆਂ, ਸਾਨੂੰ ਪਤਾ, ਕਿਉਂਕਿ ਫਾਈਲਾਂ ਤੋਂ ਇਹ ਮਾਰ ਨਹੀਂ ਖਾਂਦੇ, ਇੱਕ ਦੂਜੇ ਦੀ ਮਦਦ ਕਰਦੇ ਆ। ਮੈਂ ਸਿਵਲ ਸਰਜਨ ਨੂੰ ਵੀ ਕਹਿਣਾ ਚਾਹੁੰਦਾ ਕਿ ਜੋ ਹਾਲਾਤ ਤੇਰੇ ਥੱਲੇ ਨੇ ਇੱਥੇ, ਤੁਸੀਂ ਆਪਾਂ ਇੱਥੇ ਖੜ੍ਹੇ ਆ ਨਾ, ਕਿੰਨੀ ਸਮੈਲ ਆ ਰਹੀ ਬਾਥਰੂਮ ਦੀ, ਕਿਸੇ ਨੂੰ ਪਤਾ ਇੱਥੇ? ਅੱਜ ਸਾਰੇ ਤੁਸੀਂ ਉੱਤੇ ਇੰਟਰਵਿਊ ਕਰਕੇ ਆਓ, ਜਿੰਨੇ ਵੀ ਲੋਕ ਬੈਠੇ ਨੇ ਪਰੇਸ਼ਾਨ ਨੇ। ਔਰ ਇਹ ਜਿਹੜੀ ਸਰਕਾਰ ਬਦਲਾਅ ਦੇ ਨਾਂ ਨਾਲ ਬਣੀ ਸੀ, ਮੇਰਾ ਮੰਨਣਾ ਹੈ ਕਿ ਜਦੋਂ ਅਸੀਂ ਇੱਥੇ ਸੀ, ਸਰਕਾਰ ਸਾਡੀ ਸੀ, ਹਸਪੀਟਲ ਬਹੁਤ ਵਧੀਆ ਤਰੀਕੇ ਨਾਲ ਚੱਲਦਾ ਸੀ ਔਰ ਜਿੰਨਾ ਬਣਿਆ ਸੀ ਪੂਰਾ ਜ਼ੋਰ ਦੇ ਕੇ ਬਣਾਇਆ ਸੀ। ਇੱਥੇ ਦੇ ਜਿਹੜੇ ਨੁਮਾਇੰਦੇ ਜਿਹੜੇ ਚੁਣੇ ਨੇ, ਹੁਣ ਇੱਥੇ ਵਜ਼ੀਰ ਵੀ ਨੇ ਉਹ, ਇੱਥੇ ਮੈਂ ਵਿਜ਼ਿਟ ਕਰਦੇ ਵੇਖੇ ਬਹੁਤ ਜਗ੍ਹਾ ਤੇ। ਉਹਨਾਂ ਨੂੰ ਕਦੀ ਇਹ ਨਹੀਂ ਪਤਾ ਲੱਗਦਾ, ਉਹਦਾ ਕੋਈ ਹਲਕਾ, ਮੇਰੇ ਕੋਲ ਤਾਂ ਚਲੋ ਨੌ ਹਲਕੇ, ਮੈਂਬਰ ਪਾਰਲੀਮੈਂਟ ਹੈ, ਵੱਡਾ ਹਲਕਾ ਹੋਣ ਕਰਕੇ ਘੱਟ ਟਾਈਮ ਲੱਗਦਾ, ਇੱਕ ਇੱਕ ਜਗ੍ਹਾ ਤੇ ਜਾਂਦਿਆਂ ਵੀ ਦੇਰ ਬਾਅਦ ਵਾਰੀ ਆਉਂਦੀ ਹੈ। ਉਹ ਰੋਜ਼ ਇੱਥੋਂ ਲੰਘਦੇ ਆ। ਇੱਥੇ ਲੋਕਾਂ ਦੀ ਹਾਲਤ ਵੇਖੋ ਵੀ ਲੋਕ ਇਸ ਵੇਲੇ ਅੱਥਰੂ ਰੋ ਰਹੇ ਆ, ਕਈਆਂ ਨੂੰ ਮਹੀਨਾ ਮਹੀਨਾ ਹੋ ਗਿਆ ਤੁਰੇ ਫਿਰਦਿਆਂ ਨੂੰ। ਇੱਥੇ ਦਰਜਾ 4 ਕਰਮਚਾਰੀ ਨੇ, ਉਹਨਾਂ ਦੀ ਮਰਜ਼ੀ ਡਾਕਟਰ ਨਾਲ ਮੀਟਿੰਗ ਕਰ ਦੇਣ, ਉਹਨਾਂ ਦੀ ਮਰਜ਼ੀ ਨਾ ਕਰ ਦੇਣ। ਸ਼ਰੇਆਮ ਰਿਸ਼ਵਤ ਮੰਗੀ ਜਾਂਦੀ ਹੈ। ਐਕਸਰੇ ਮਸ਼ੀਨ ਕਹਿੰਦੇ ਜੀ ਐਕਸਰੇ ਹੈ ਨਹੀਂ ਗੇ। ਜੇ ਨਹੀਂ ਹੈਗੇ ਤੇ ਸਰਕਾਰ ਨੂੰ ਦੱਸੋ। ਸਰਕਾਰ ਦੇ ਵੱਡੇ ਵੱਡੇ ਇਸ਼ਤਿਹਾਰ ਲਾ ਰਹੀ ਹੈ ਕਿ ਸਿਹਤਮੰਦ ਦੀਆਂ ਸਹੂਲਤਾਂ ਅਸੀਂ ਬਹੁਤ ਵੱਡੀਆਂ ਦਿੱਤੀਆਂ, ਐਕਸਰੇ ਨਹੀਂ ਹੈਗੇ ਅਜਨਾਲੇ, ਉਹੀ ਐਕਸਰੇ ਦੇ ਫਿਲਮ ਹੈ ਨਹੀਂਗਾ, ਮਸ਼ੀਨ ਦਾ ਜਿਹੜਾ ਕਾਟੇਜ ਹੀ ਹੈ ਨਹੀਂਗਾ, ਹੈਗਾ ਸਭ ਕੁਝ ਹੈ। ਇਹਦੇ ਵਿੱਚ ਇਸ ਮਾਫੀਏ ਸਿਵਲ ਸਰਜਨ ਵੀ ਭਾਈਵਾਲ ਆ, ਐਸਐਮਓ ਵੀ ਭਾਈਵਾਲ ਹੈ, ਡਾਕਟਰ ਵੀ ਭਾਈਵਾਲ, ਕਿਉਂਕਿ ਇਹ ਸ਼ਾਰਟੇਜ ਕਰਨਗੇ, ਹੋ ਸਕਦਾ ਇਹਨਾਂ ਦੇ ਉੱਪਰ ਕੋਈ ਚੰਡੀਗੜ੍ਹ ਵੀ ਭਾਈਵਾਲ, ਸ਼ਾਰਟੇਜ ਕਰਨਗੇ ਤੇ ਪ੍ਰਾਈਵੇਟ ਨੂੰ ਕੰਮ ਮਿਲੂਗਾ। ਇਹ ਗਰੀਬ ਲੋਕ ਨੇ ਬਾਰਡਰ ਦੇ ਜਿਹੜੇ, ਮਤਲਬ ਮੇਰਾ ਨਹੀਂ ਖਿਆਲ ਦਿਹਾੜੀ ਤੇ ਆਮ ਦਿਹਾੜੀਦਾਰੀ ਤੋਂ ਵੱਧ ਇਹਨਾਂ ਨੂੰ ਇਨਕਮ ਹੋਵੇ। ਔਰ ਚਾਰ ਚਾਰ ਜੀ ਇੱਕ ਬਿਮਾਰ ਬੰਦੇ ਨਾਲ ਇੱਥੇ ਬੈਠੇ ਨੇ ਉਹਦੀ ਸੇਵਾ 'ਚ, ਕੋਈ ਬੰਦਾ ਨਹੀਂ ਲੱਭਦਾ। ਔਰ ਜਦੋਂ ਮਰਜ਼ੀ ਇੱਥੇ ਆ ਲਓ, ਪਹਿਲੋਂ ਕਦੀ ਮੁਸ਼ਕਲ ਨਹੀਂ ਸੀ ਹੁੰਦੀ। ਅੱਜ ਲੋਕ ਸੜਕਾਂ ਤੇ ਤਰਾਸ ਤਰਾਸ ਕਰਦੇ ਆ, ਹਸਪਤਾਲ ਅੱਧਿਓਂ ਜ਼ਿਆਦਾ ਖਾਲੀ ਹੈ। ਕਾਰਨ ਕੀ? ਕਿਉਂਕਿ ਜਦੋਂ ਇਲਾਜ ਹੀ ਨਹੀਂ ਹੋਣਾ, ਲੋਕੀ ਫਿਰ ਪ੍ਰਾਈਵੇਟ ਜਾ ਕੇ ਉਹਨਾਂ ਦੀ ਲੁੱਟ ਵੀ ਹੁੰਦੀ ਹੈ, ਉਹਨਾਂ ਨੂੰ ਮਹਿੰਗਾ ਇਲਾਜ ਵੀ ਕਰਾਉਣਾ ਪੈਂਦਾ, ਉਹਨਾਂ ਦੀ ਮਜਬੂਰੀ ਹੈ, ਜੀ ਨੂੰ ਹਰ ਕੋਈ ਪਿਆਰ ਕਰਦਾ। ਸੋ ਮੈਂ
ਕੀ ਲੱਗਦਾ, ਮਿਲੀ ਭੁਗਤ ਨਾਲ ਸਭ ਕੁਝ ਹੋ ਰਿਹਾ, ਜਿਹੜੇ ਪ੍ਰਾਈਵੇਟ ਲੋਕੀ ਇਲਾਜ ਕਰਦੇ?
ਗੁਰਪ੍ਰੀਤ, 200% ਮੇਰਾ ਤਜਰਬਾ ਜ਼ਿੰਦਗੀ ਦਾ ਹੈ। ਪਰਮਾਤਮਾ ਨੇ ਤੀਜੀ ਵਾਰੀ ਮੌਕਾ ਦਿੱਤਾ, ਮੇਰਾ ਤਜਰਬਾ, ਜਿੰਨਾ ਚਿਰ ਮਿਲੀ ਭੁਗਤ ਨਾ ਹੋਵੇ, ਇੰਨਾ ਮਾੜਾ ਹਾਲ ਨਹੀਂ ਹੋ ਸਕਦਾ। ਹਸਪੀਟਲ ਸਾਰਾ ਖਾਲੀ ਵੇਖ ਕੇ ਆਇਆ, ਕਿੰਨੇ ਕੁ ਮਰੀਜ਼ ਨੇ? ਕੋਈ ਮਜਬੂਰੀ ਬਸ ਜਿਹੜੇ ਕੋਈ 5, 10, 20% ਨੇ, ਇਹ ਤਾਂ ਹਸਪੀਟਲ ਤੇ ਭਰਿਆ ਹੋਣਾ ਚਾਹੀਦਾ।
ਬਾਰਡਰ ਦਾ ਅੱਜ ਤਾਂ ਆਪਾਂ ਇਦਾਂ ਕਰਦੇ ਹਾਂ, ਪ੍ਰਾਈਵੇਟ ਹਸਪਤਾਲ ਚੱਲ ਜਾਂਦੇ ਹਾਂ। ਇੰਨੇ ਡਾਕਟਰ ਨੇ, ਸਾਡੇ ਕੋਲ ਇੰਨੀ ਕਪੈਸਿਟੀ ਹੈ। ਤੁਸੀਂ ਖੋਲ੍ਹਿਆ ਵੱਡਾ, ਜੀ ਆਇਆਂ ਸਾਰੇ ਨੂੰ ਕਰ ਲੈਂਦੇ ਜੇ। ਜਿਹੜਾ ਕੋਈ ਮੁੱਠੀ ਗਰਮ ਕਰਦਾ ਉਹਦਾ ਇਲਾਜ ਹੋ ਜਾਂਦਾ, ਜਿਹੜਾ ਕੋਈ ਰਹਿ ਜਾਂਦਾ ਉਹ ਵਿਚਾਰਾ ਧੱਕੇ ਖਾ ਕੇ ਪ੍ਰਾਈਵੇਟ ਚਲੇ ਜਾਂਦਾ। ਆਉਣਾ ਕੋਈ ਇੱਥੇ ਆਪਾਂ ਖੜੇ ਕੋਈ ਖਲੋਣ ਦੀ ਅੱਜ ਹੈਗੀ, ਇੱਥੇ ਕਿੰਨੀ ਸਮੈਲ ਆਉਂਦੀ, ਬੈਡ ਸਮੈਲ, ਇਹਨਾਂ ਨੂੰ ਨਹੀਂ ਪਤਾ ਲੱਗਦਾ। ਸੋ ਮੈਂ ਕਹਿਣਾ ਚਾਹੁੰਦਾ, ਅਜਨਾਲਾ ਜਿਹੜਾ ਸਰਕਾਰੀ ਹਸਪੀਟਲ ਹੈ ਉਹਦੇ ਬਹੁਤ ਬੁਰੇ ਹਾਲਤ ਨੇ। ਭਗਵੰਤ ਮਾਨ ਸਾਹਿਬ ਵੀ ਸੁਣ ਲੈਣ, ਜਿਹੜਾ ਤੁਸੀਂ ਇੱਕ ਇਸ਼ਤਿਹਾਰ ਦੇ ਨਾਲ ਸਰਕਾਰ ਚਲਾ ਰਹੇ ਜੇ, ਰਿਐਲਿਟੀ ਹੋਰ ਹੈ। ਅੱਜ ਇਸ ਹਸਪੀਟਲ ਦੇ ਵਿੱਚ ਹੁਣੇ ਰਿਪੋਰਟ ਮੰਗਾ ਲਓ, ਲੋਕ ਤਰਾਸ ਤਰਾਸ ਕਰ ਰਹੇ ਨੇ। ਤੁਸੀਂ ਆਪਣੇ ਜਿਹੜੇ ਹਸਪੀਟਲ ਦੇ ਬੈੱਡ ਉਹ ਵੀ ਵੇਖ ਲਓ, ਕਰੀਬ 80% ਖਾਲੀ ਨੇ, 70%। ਕਾਰਨ ਕੀ ਹੈ? ਕਿਉਂਕਿ ਕੁਝ ਵੀ ਹੈ ਨਹੀਂਗਾ।
ਮਤਲਬ ਸਭ ਰਾਤ ਸਮੇਂ ਜਿਹੜੇ ਲੇਡੀਜ਼ ਡਾਕਟਰ ਆ, ਜਿਹੜੀ ਡਿਊਟੀ ਕਰਦੀਆਂ ਨੇ, ਉਹ ਆਪਣੇ ਆਪ ਨੂੰ ਸਿਕਿਉਰ ਮਹਿਸੂਸ ਨਹੀਂ ਕਰਦੀਆਂ। ਬੜੀ ਵਾਰ ਉਹਨਾਂ ਨੇ ਮੁੱਦਾ ਚੁੱਕਿਆ। ਤੁਸੀਂ ਇਸ ਸੰਬੰਧੀ ਕਮਿਸ਼ਨਰ ਨਾਲ, ਪੁਲਿਸ ਕਮਿਸ਼ਨਰ ਨਾਲ
ਬਿਲਕੁਲ, ਮੈਂ ਪੁਲਿਸ ਐਸਐਸਪੀ ਨਾਲ ਗੱਲ ਕਰੂੰਗਾ। ਉਹ ਨਹੀਂ ਸਿਕਿਉਰ, ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ। ਸਰਕਾਰ ਤੇ ਦਗਮਜੇ ਮਾਰ ਰਹੀ ਹੈ। ਲਾਅ ਐਂਡ ਆਰਡਰ ਦੀ ਸਥਿਤੀ, ਲੇਡੀ ਡਾਕਟਰ ਦੇ ਵਿਚਾਰੇ ਉਹ ਵੀ ਸਿਕਿਉਰ ਨਹੀਂ। ਸਿਕਿਉਰ ਹੈ ਕਿਹੜਾ, ਇੱਕ ਬੰਦਾ ਦੱਸ ਦਿਓ। ਸ਼ਰੇਆਮ ਚਿੱਟੇ ਦਿਨ ਫਿਰੌਤੀਆਂ ਮੰਗੀਆਂ ਜਾ ਰਹੀਆਂ ਨੇ। ਆ ਸਰਪੰਚੀ ਦੇ ਵਿੱਚ ਫੋਨ ਕਰ ਕਰਕੇ ਕਿਹਾ ਜਾਂਦਾ, ਤੂੰ ਖਲੋ ਜਾ, ਤੂੰ ਬਹਿ ਜਾ, ਗੈਂਗਸਟਰ ਫੋਨ ਕਰ ਰਹੇ ਨੇ। ਇਹ ਕੋਈ ਹਾਲਾਤ ਨੇ ਪੰਜਾਬ ਦੇ? ਇਸ ਵੇਲੇ ਸਰਕਾਰ ਦਾ ਜਨਾਜ਼ਾ ਨਿਕਲਿਆ ਪਿਆ ਲਾਅ ਐਂਡ ਆਰਡਰ ਦੀ ਸਥਿਤੀ ਚੋਂ। ਜਿੱਥੇ ਵੀ ਕਿਸੇ ਨਾਲ ਇਹੋ ਜਿਹੀ ਗੱਲ ਹੈ, ਜਿੱਥੇ ਕਦੇ ਲੇਡੀ ਨੂੰ ਕੋਈ ਡਾਕਟਰ ਦੇ ਕੋਈ ਮੁਸ਼ਕਲ ਹੈ, ਅਸੀਂ ਡਾਕਟਰ ਦੇ ਨਾਲ ਵੀ ਖੜੇ ਹਾਂ। ਮਤ ਸੋਚੋ ਕਿ ਅਸੀਂ ਕੋਈ ਇਹਨਾਂ ਨੂੰ ਮਤਲਬ ਗਲਤ ਕਹਿ ਰਹੇ, ਗਲਤ ਹੈਗੇ ਨੇ ਤੇ ਗਲਤ ਠਹਿਰਾਵਾਂਗੇ, ਪਰ ਜਿੱਥੇ ਕੋਈ ਇਹਨਾਂ ਦੀ ਲੋੜ ਦੀ ਗੱਲ ਹੈ, ਅਸੀਂ ਉੱਥੇ ਵੀ ਇਹਨਾਂ ਨਾਲ ਖੜੇ ਹਾਂ।
ਲੇਡੀਜ਼ ਡਾਕਟਰ ਦੀ ਡਿਮਾਂਡ ਰਹਿੰਦੀ ਹੈ ਕਿ ਰਾਤ ਨੂੰ ਕੋਈ ਸਿਕਿਉਰਿਟੀ ਗਾਰਡ ਹੋਵੇ ਜਾਂ ਕੋਈ ਪੀਸੀਆਰ ਵਾਲੇ ਇੱਥੇ ਆਉਣ, ਕਿਉਂਕਿ ਲਾਗੇ ਬਿਲਕੁਲ ਰੋਡ ਸੈਂਟਰ ਹੈ, ਉੱਥੇ ਨਸ਼ੇ ਦੇ ਜਿਹੜੇ ਆਦੀ ਨੇ ਲੋਕ, ਉਹ ਬਹੁਤ ਜ਼ਿਆਦਾ ਇੱਥੇ।
ਬਿਲਕੁਲ, ਇਹਦੇ ਤੇ ਮੈਂ ਹੁਣ 10 ਤਰੀਕ ਨੂੰ ਕਿਉਂ ਆ ਉੱਥੇ, ਉਹਨਾਂ ਦੀਆਂ ਵੀ ਸੁਣਾਂਗੇ ਤੇ ਲੋਕਾਂ ਦੀਆਂ ਵੀ ਸੁਣਾਂਗੇ। ਜਿਹੜੀ ਕੋਈ ਸੁਝਾਅ ਦੀ ਗੱਲ ਉਹ ਉੱਥੇ ਲਵਾਂਗੇ ਵੀ, ਕਰਾਵਾਂਗੇ।
ਔਜਲਾ ਸਾਹਿਬ, ਜਿਹੜੇ ਪ੍ਰਾਈਵੇਟ ਲੈਬ ਵਾਲੇ ਪਿਛਲੇ ਦਿਨ ਪ੍ਰਾਈਵੇਟ ਜਿਹੜੇ
ਸੁਰੱਖਿਆ ਦਾ ਮੁੱਦਾ ਦੇਸ਼ ਪੱਧਰ ਤੇ ਚੁੱਕਿਆ ਜਾਏਗਾ, ਸੰਸਦ ਵਿੱਚ ਚੁੱਕਿਆ ਜਾਏਗਾ ਜਿਵੇਂ
ਮੈਂ ਆ ਜਿਹੜੇ ਸਾਰੇ ਮੁੱਦੇ ਆ, ਮੇਰੇ ਕੋਲ ਪਲੇਟਫਾਰਮ ਪਾਰਲੀਮੈਂਟ ਹੀ ਹੈ, ਮੈਂ ਪਾਰਲੀਮੈਂਟ 'ਚ ਡਿਸਕਸ ਕਰੂੰਗਾ ਸਾਰੇ ਮੁੱਦੇ।
ਔਜਲਾ ਸਾਹਿਬ, ਜਿਹੜੇ ਪ੍ਰਾਈਵੇਟ ਲੈਬ ਵਾਲੇ ਨੇ ਆਪਣੀ ਮਰਜ਼ੀ ਨਾਲ ਰੇਟ ਵਸੂਲਦੇ ਨੇ, ਉਹਨਾਂ ਖਿਲਾਫ ਵੀ ਕੋਈ ਤੁਹਾਡੇ ਵੱਲੋਂ ਕਾਰਵਾਈ ਕੀਤੀ ਜਾਏ?
ਰਿਪੋਰਟਾਂ ਵੀ ਮਰਜ਼ੀਆਂ ਦਿੰਦੇ ਕਈ ਰਿਪੋਰਟਾਂ ਗਲਤ ਹੁੰਦੀਆਂ।
ਦੇਖੋ, ਗੱਲ ਨਹੀਂ ਸਮਝਦੇ, ਜਿਹੜਾ ਪ੍ਰਾਈਵੇਟ ਬੰਦਾ ਬੈਠਾ ਆ ਉਹਨੂੰ ਤੇ
ਨਹੀਂ ਕਿ ਸਰਕਾਰ ਵੱਲੋਂ ਤੈਅ ਕੀਤਾ ਗਿਆ ਸੀ ਕਿ ਇਸ ਰੇਟ ਤੱਕ ਤੁਸੀਂ ਵਸੂਲ ਸਕਦੇ ਹੋ ਡਾਕਟਰ।
ਮੈਂ ਕੀ ਗੱਲ ਕਹਿ ਰਿਹਾ, ਉਹਦੇ ਉੱਤੇ ਨੱਥ ਪਾਉਣ ਵਾਸਤੇ ਸਿਵਲ ਸਰਜਨ ਬੈਠਾ ਆ, ਡੀਸੀ ਬੈਠਾ ਆ, ਏਡੀਸੀ ਹੈ, ਇੱਥੇ ਐਸ ਏਰੀਏ 'ਚ ਐਸਡੀਐਮ ਹੈ, ਸਰਕਾਰ ਦਾ ਨੁਮਾਇੰਦਾ ਜਿਹੜਾ ਹੈ, ਜਿਹਨੇ ਇਹ ਸਾਰੀਆਂ ਚੀਜ਼ਾਂ ਵੇਖ ਕੇ ਸਰਕਾਰ ਨੂੰ ਰਿਪੋਰਟ ਕਰਨੀ ਹੈ। ਮੇਰਾ ਮੰਨਣਾ ਕਿ ਸਭ ਕੁਝ ਹੀ ਇਸ ਵੇਲੇ ਤੰਤਰ ਫੇਲ ਹੋ ਚੁੱਕਾ ਆ। ਇਹੀ ਕਾਰਨ ਹੈ ਕਿ ਲੈਬ ਵਾਲੇ ਤੇ ਵੀ ਕੋਈ ਅਸਰ ਨਹੀਂ ਹੈਗਾ। ਮੈਂ ਦੱਸਦਾ ਨਾ, ਜਿਹੜੇ ਹੁੰਦੇ ਆ ਨਾ ਮਾਫੀਆ ਸਿਸਟਮ ਬੰਦੇ, ਜਿਹੜੇ ਕੁਛ ਜਿਹੜੇ ਬਲੈਕ ਸ਼ੀਪ ਹੁੰਦੇ ਆ, ਉਹਨਾਂ ਨੇ ਸਿਸਟਮ ਆਪਣਾ ਉੱਤੇ ਗੰਢਿਆ ਹੁੰਦਾ ਹੈ। ਉਹ ਕਈ ਵਾਰੀ ਇਹ ਕਹਿ ਦਿੰਦੇ ਜੀ ਸਾਡੇ ਵਿਘਨ ਪਾਉਂਦੇ ਆ ਜੀ, ਸਾਨੂੰ ਫਲਾਂ ਕਰਦੇ ਆ। ਤੁਸੀਂ ਅੱਜ ਮੈਨੂੰ ਵੇਖਿਆ, ਜਿੱਥੇ ਬੱਚਾ ਵਾਰਡ ਅਸੀਂ ਕਿਤੇ ਐਂਟਰੀ ਕੀਤੀ ਨਹੀਂ, ਕਿਉਂਕਿ ਮੈਨੂੰ ਪਤਾ ਆ ਅਸੀਂ ਜ਼ਿੰਮੇਵਾਰ ਬੰਦੇ ਆ ਵੀ ਕਿਤੇ ਇਨਫੈਕਸ਼ਨ ਹੋ ਸਕਦੀ, ਕੁਝ ਹੋ ਸਕਦਾ। ਜੇ ਕੋਈ ਬੰਦੇ ਆਉਣ ਲੱਗੇ, ਮੈਂ ਸਾਰੇ ਪ੍ਰਧਾਨ ਤੱਕ ਵੀ ਪਿੱਛੇ ਡੱਕ ਤੇ ਮੈਂ ਪਿੱਛੇ ਹੋਇਆ ਜੋ ਮੈਂ ਇਕੱਲਾ ਜਾਊਂਗਾ। ਸਾਨੂੰ ਪਤਾ ਹੈ ਜ਼ਿੰਮੇਵਾਰੀਆਂ ਆਪਣੀਆਂ ਦਾ, ਪਰ ਇਹ ਲੋਕ ਇਹਨਾਂ ਚੀਜ਼ਾਂ ਨੂੰ ਕਈ ਵਾਰੀ ਗਲਤ ਤਰੀਕੇ ਨਾਲ ਪੇਸ਼ ਕਰਕੇ ਦੱਸਦੇ ਆ। ਪਰ ਮੈਂ ਕਹਿੰਦਾ ਇਹ ਜੋ ਮਰਜ਼ੀ ਕਹਿਣ ਖਾਂ, ਕੀ ਜਿਹੜੇ ਕੁਰਸੀਆਂ ਤੇ ਬੈਠੇ ਉਹਨਾਂ ਨੂੰ ਨਹੀਂ ਪਤਾ ਕੀ ਹੋਣ ਡਿਆ ਥੱਲੇ? ਜਦੋਂ ਇਹ ਆਪੋਜੀਸ਼ਨ ਸੀ, ਇਹਨਾਂ ਨੂੰ ਸਾਰੀਆਂ ਗੱਲਾਂ ਇਹ ਪਤਾ ਹੁੰਦਾ, ਹੁਣ ਕਿੱਦਾਂ ਭੁੱਲ ਗਏ ਨੇ? ਹੁਣ ਕੋਈ ਸਿੱਧਾ ਸਹੀ ਠੀਕ ਤੇ ਹੋਇਆ ਕੁਝ ਵੀ ਨਹੀਂਗਾ, ਸਾਰਾ ਕੁਝ ਉੱਥੇ ਦਾ ਉੱਥੇ ਹੀ ਹੈ।
ਸੋ ਮੈਂ ਇੱਕੋ ਹੀ ਮੰਗਿਆ, ਮੁੱਖ ਮੰਤਰੀ ਧਿਆਨ ਦੇਣ, ਇਸ ਵੇਲੇ ਕਲੈਪਸ ਹੋ ਚੁੱਕਾ ਹੈਲਥ ਸਿਸਟਮ ਥੱਲੇ ਜ਼ਮੀਨ ਤੇ। ਤੁਸੀਂ ਐਵੇਂ ਉਹਦੇ ਮਹੱਲਾ ਕਲੀਨਿਕ ਵਿਖਾ ਵਿਖਾ ਖੁਸ਼ ਨਾ ਹੋ, ਥੱਲੇ ਬਹੁਤ ਮਾੜੀ ਹਾਲਤ ਹੈ।
ਕੱਲ ਨੂੰ ਚੋਣ।